ਕੈਪਟਨ ਸਾਹਿਬ ਨੂੰ ਪੱਤਰਕਾਰ ਨੇ ਸਵਾਲ ਕੀਤਾ ਸੀ ਨਾ, ਜਿਹੜੀ ਮੈਂ ਪਹਿਲੀ ਵੀਡੀਓ ਪਾਈ ਵੀ ਉਹਦੇ ਵਿੱਚ ਸਾਰੇ ਬੰਦੇ ਸੀ ਸ਼ਾਮਲ, ਤੇ ਉਦੋਂ ਬਾਅਦ ਦੇ ਵਿੱਚ ਜਦੋਂ ਪੱਤਰਕਾਰ ਸਾਹਿਬ ਨੇ ਸਵਾਲ ਕੀਤਾ ਸੀ ਵੀ ਕੈਪਟਨ ਸਾਹਿਬ ਤੁਸੀਂ ਤਾਂ ਆਹ ਗੱਲ ਕਹੀ ਸੀ, ਤਾਂ ਇੱਥੇ ਆਹ ਫੋਟੋ ਇਹ ਉਹ ਜਦੋਂ ਇਹ ਮੁੱਕਰਿਆ ਵੀ ਮੈਂ ਤਾਂ ਇਹ ਗੱਲ ਕਹੀ ਨਹੀਂ, ਮੈਂ ਤਾਂ ਇਹ ਗੱਲ ਕਹੀ ਨਹੀਂ। ਉਹਨੇ ਕਿਹਾ ਸੀ ਵੀ ਤੁਸੀਂ ਕਿਹਾ ਸੀ ਵੀ ਚਿੱਟਾ ਇੰਨੇ ਚਿਰ 'ਚ ਖਤਮ ਕਰ ਦਿਆਂਗੇ, ਤੇ ਚਿੱਟਾ ਤਾਂ ਉਦੋਂ ਵੱਧ ਗਿਆ। ਤੇ ਇਹਨੇ ਕਿਹਾ ਸੀ ਵੀ ਮੈਂ ਤਾਂ ਕਿਹਾ ਹੀ ਨਹੀਂ। ਲੀਡਰ ਜਿਹੜਾ ਲੀਡਰ ਮਰੇ ਤੇ ਮੁਕਰੇ ਦਾ ਦਾਰੂ ਕੋ ਨਹੀਂ, ਮਰੇ ਤੇ ਮੁਕਰੇ ਦਾ ਦਾਰੂ ਕੋ ਨਹੀਂ। ਤੇ ਜਿਹੜੇ ਬੰਦੇ ਸਹੁੰ ਨੂੰ ਸਹੁੰ ਗਿਣਦੇ ਆ ਨਾ, ਪਹਿਲੇ ਬਜ਼ੁਰਗਾਂ ਦੇ ਜੇ ਕਿਸੇ ਨੂੰ ਕਹਿ ਦਈਏ ਨਾ ਵੀ ਤੂੰ ਸਹੁੰ ਦੇਣਾ, ਤੇ ਅਗਲੇ ਨੇ ਕਹਿ ਤਾ ਵੀ ਮੈਂ ਦੇਣਾ, ਤੇ ਉਹਨਾਂ ਕਹਿਣਾ ਵੀ ਸਹੁੰ ਆ ਗਈ। ਵੀ ਜੇ ਸੱਚ ਹੋਇਆ, ਮੈਂ ਸੱਚਾ ਆ ਤੇ ਮੈਨੂੰ ਨਸੀਹਤ ਮਿਲ ਜੂ, ਜੇ ਤੂੰ ਸੱਚਾ ਤੇ ਤੈਨੂੰ ਨਸੀਹਤ ਮਿਲ ਜੂ। ਇਹ ਗੁਰੂ ਸਾਹਿਬ ਨੂੰ ਟਿੱਚਰ ਸਮਝਦੇ ਆ ਇਹ ਲੀਡਰ। ਤੁਸੀਂ ਕਿਤੇ ਵੀ ਦੇਖ ਲਿਆ ਜੇ, ਕੋਈ ਵੀ ਲੀਡਰ ਹੈ ਨਾ ਜਿਹੜਾ, ਇਹ ਜਦੋਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਣਗੇ ਨਾ, ਇਹ ਮੰਗ ਖਾਣੀ ਜਾਤ, ਇਹਨਾਂ ਦੇ ਘਰੋਂ 10 ਰੁਪਈਏ ਬੋਝੇ 'ਚ ਲੈ ਕੇ ਨਹੀਂ ਤੁਰਦੇ। ਜਿਹੜਾ ਨਾਲ ਬੰਦਾ ਹੋਵੇਗਾ ਨਾ, ਉਹ 10 ਰੁਪਈਏ ਦੇਗਾ, ਲਓ ਜੀ ਮੱਥਾ ਟੇਕ ਲਓ। ਜੇ ਮੇਰੀ ਗੱਲ ਝੂਠ ਹੋਵੇ ਤਾਂ ਤਜਰਬਾ ਕਰ ਲਿਆ ਜੀ। ਇਹਨਾਂ ਨੂੰ ਪਤਾ ਹੋਣਾ ਵੀ ਫਲਾਨੀ ਥਾਂ ਤੇ ਜਾਣਾ ਤੇ ਮੱਥਾ ਟੇਕਣਾ, ਤਾਂ ਇਹ ਨਾਲ ਦਾ ਦੇਗਾ ਬੰਦਾ। ਮੰਨ ਲੈਂਦੇ ਹਾਂ ਕੋਈ ਲੀਡਰ ਹੋਵੇਗਾ ਵੀ, ਇਹ ਸਾਰੇ ਵੀ ਇੱਕੋ ਜਿਹੇ ਨਹੀਂ ਹੈਗੇ, ਜਿਵੇਂ ਬੜੇ ਨੇ ਇਹਨਾਂ ਚੀਜ਼ਾਂ ਨੂੰ, ਪਰ ਉਹ ਚੀਜ਼ ਦੇ ਵਿੱਚ ਇਹ ਵੀ ਬੰਦੇ ਆਏ ਨੇ। ਇੰਦਰਜੀਤ ਜੀਰੇ ਦਾ ਮੁੰਡਾ ਕੁਲਬੀਰ ਜੀਰਾ, ਜਦੋਂ ਸਹੁੰ ਖਾਧੀ ਸੀ ਉਹ ਵੀ ਉਦੋਂ ਉਹ ਵੀ ਇਸ ਚੀਜ਼ ਦੇ ਵਿੱਚ ਸੀ, ਪਰ ਉਹ ਗੁਰੂ ਸਾਹਿਬ ਨੂੰ ਉਹਦਾ ਦਾਦਾ ਬਹੁਤ ਮੰਨਦਾ ਹੈਗਾ, ਮੈਨੂੰ ਇਹਦਾ ਤਾਂ ਪਤਾ ਨਹੀਂ, ਇਹਦਾ ਦਾਦਾ ਬਹੁਤ ਜ਼ਿਆਦਾ ਸਤਿਕਾਰ ਕਰਦਾ ਸੀ ਸਰਦਾਰ ਗੁਰਦੀਪ ਸਿੰਘ। ਪਰ ਇਹ ਬੰਦਾ ਜਿਹੜਾ ਕੈਪਟਨ ਸੀ, ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਰਾਜੇ ਮਹਾਰਾਜੇ ਹਾਂ, ਸਾਨੂੰ ਕੀ ਏ, ਗੁਰੂ ਸਾਹਿਬ ਇਹਨਾਂ ਵਾਸਤੇ ਕਿਤਾਬ ਏ। ਇਹਦਾ ਐਵੇਂ ਇੱਕ ਲੋਕਾਂ ਨੂੰ ਨਾ, ਲੋਕਾਂ ਨੂੰ ਇਹ ਬੁੱਧੂ ਬੁੱਧੂ ਬਣਾਉਣ। ਤੇ ਮੈਂ ਤਾਂ ਇੱਕ ਗੱਲ ਆ ਨਾ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਵੀ ਗੁਨਾਹਗਾਰ ਆਪਾਂ ਉਦੋਂ ਜ਼ਿਆਦਾ ਹੁੰਦੇ ਹਾਂ। ਜਦੋਂ ਇਹਨਾਂ ਨੂੰ ਟਿਕਟ ਮਿਲਦੀ ਤੇ ਇਹ ਚੁੱਕਦੇ ਨੇ ਮੂੰਹ ਤੇ ਦਰਬਾਰ ਸਾਹਿਬ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਵੀ ਅਸੀਂ ਨਤਮਸਤਕ ਹੋਣ ਆਏ ਆ, ਨਤਮਸਤਕ ਹੋਣ ਆਏ ਆ, ਮੱਥਾ ਟੇਕਣ ਆਏ ਇੱਥੇ। ਇਹ ਉੱਥੇ ਡਰਾਮੇਬਾਜ਼ੀ ਕਰਨ ਜਾਂਦੇ ਨੇ। ਡਰਾਮੇਬਾਜ਼ੀ ਕਿਉਂ ਕਰਨ ਜਾਂਦੇ ਨੇ? ਵੀ ਲੋਕ ਇਮੋਸ਼ਨਲ ਹੋ ਕੇ ਸਾਨੂੰ ਵੋਟਾਂ ਪਾ ਦੇਣਗੇ, ਇਹ ਤਾਂ ਡਰਾਮੇਬਾਜ਼ੀ ਕਰਨ ਜਾਂਦੇ ਨੇ। ਨਹੀਂ ਤਾਂ ਇਹ ਬੰਦੇ ਮੈਂ ਬੜੇ ਵਾਰੀ ਦੇਖ ਚੁੱਕਿਆ ਇਹਨਾਂ ਬੰਦਿਆਂ ਨੂੰ, ਪਰ ਇਹਨਾਂ ਨੇ ਗੁਟਕਾ ਸਾਹਿਬ ਨੂੰ ਸਹੁੰ ਖਾ ਕੇ ਤੇ ਮੁੜ ਕੇ ਕਹਿਤਾ ਨਾ ਜੀ ਨਾ, ਭਾਵੇਂ ਵੱਢਿਆ ਗਿਆ ਇਹਨਾਂ ਦਾ, ਪਾਰਟੀ ਇਹਨਾਂ ਦੀ ਖਤਮ ਹੋ ਗਈ, ਬੁਰਾ ਹਾਲਾਤ ਹੋ ਗਿਆ ਕਿ ਜਾਂ ਇੱਕ ਕਲਮ ਚੱਲਦੀ ਸੀ ਉਸੇ ਮੋਦੀ ਨੂੰ ਮਾੜਾ ਚੰਗਾ ਬੋਲਣਾ, ਉਸੇ ਮੋਦੀ ਦੇ ਗੋਡਿਆਂ 'ਚ ਬਹਿ ਗਿਆ ਜਾ ਕੇ। ਰੱਬ ਨੇ ਕੀਤੀ ਤਾਂ ਬੜੀ, ਪਰ ਇਹ ਉਹ ਚੀਜ਼ ਨੂੰ ਨਹੀਂ ਸਮਝਦੇ, ਕਿਉਂਕਿ ਇਹ ਪੈਸਾ ਹੀ ਇਹਨਾਂ ਕੋਲ ਇੰਨਾ ਹੁੰਦਾ, ਇਹਨਾਂ ਦਾ ਦਿਮਾਗ ਹੀ ਫੇਲ ਹੋ ਜਾਂਦਾ। ਫਿਰ ਇਹਨਾਂ ਨੂੰ ਜਦੋਂ ਵੀ ਰੱਬ ਧੱਕਦਾ ਨਾ, ਮੌਤ ਦੇ ਮੂੰਹ 'ਚ ਧੱਕਦਾ। ਕੈਪਟਨ ਨੂੰ ਵੀ ਧੱਕਿਆ ਹੀ ਰੱਬ ਨੇ ਮੌਤ ਦੇ ਮੂੰਹ 'ਚ, ਹੱਡੀ ਹੁੱਡੀ ਦਾ ਪਤਾ ਨਹੀਂ ਕੀ ਕਰਾ ਗਿਆ, ਉਹਦਾ ਪਛਾਣਿਆ ਨਹੀਂ ਲੋਕਾਂ ਨੇ। ਤਾਂ ਉਹੋ ਹੀ ਅਸੀਂ ਵਾਰ-ਵਾਰ ਆਨੇ ਵੀ ਹੁਣ ਇਹ ਭਾਵੇਂ ਕਿਸੇ ਪਾਰਟੀ 'ਚ ਚਲੇ ਜਾਣ, ਜਿੰਨੇ ਵੀ ਬੰਦੇ ਕਾਂਗਰਸ ਦੇ ਵਿੱਚ ਵੋਟਾਂ ਮੰਗਣ 'ਚ, ਪ੍ਰਧਾਨ ਬਣਨ 'ਚ, MLA ਬਣਨ 'ਚ, ਕੁਛ ਵੀ ਬਣਨ 'ਚ ਉਸ ਵੇਲੇ ਹਾਜ਼ਰ ਸੀ, ਇਹਨਾਂ ਨੂੰ ਮੂੰਹ ਨਾ ਲਾਓ, ਚਾਹੇ ਤੁਹਾਡਾ ਸਕਾ ਰਿਸ਼ਤੇਦਾਰ ਵੀ ਕਿਉਂ ਨਾ ਹੋਵੇ। ਸਾਡੇ ਏਰੀਏ 'ਚ ਕੁਲਬੀਰ ਜੀਰਾ ਆਊ ਏ, ਮੈਨੂੰ ਦੱਸਿਆ ਕਿਸੇ ਵੀ ਉਹਨੂੰ ਮਿਲੂ, ਜੇ ਉਹਨੂੰ ਮਿਲ ਗਈ ਤੇ ਰਿਸ਼ਤੇਦਾਰੀ ਵੀ ਹੈ, ਤੇ ਮੈਂ ਉਹਨੂੰ ਸਵਾਲ ਵੀ ਜ਼ਰੂਰ ਕਰਨਾ ਵੀ ਪਹਿਲਾਂ ਉਹ ਦੱਸ, ਤੂੰ ਵੀ ਉਦੋਂ ਉਸ ਪਾਰਟੀ ਦੇ ਵਿੱਚ ਸੀ। ਹਾਂ, ਅਜੇ ਉਦੋਂ ਕੁਲਬੀਰ ਜੀਰਾ ਬੋਲਿਆ ਸੀ, ਹਲਕੇ ਜਿਹੇ ਨਰਮ ਸੀ ਮੁੰਡਾ ਉਹ, ਤੇ ਉਦੋਂ ਚਿੱਟੇ ਲਈ ਉਹ ਬੋਲਿਆ ਵੀ ਸੀ ਵੀ ਵਿੱਚ ਕਾਲੀਆਂ ਭੇਡਾਂ ਬੈਠੀਆਂ ਨੇ। ਤੇ ਦੂਜਿਆਂ ਨੇ ਇਹ ਇਸੇ ਕੈਪਟਨ ਨੇ ਤੇ ਦੂਜਿਆਂ ਤੀਜਿਆਂ ਨੇ, ਇੱਕ ਨਵਜੋਤ ਸਿੱਧੂ ਨਾਲ ਉਹਦੀ ਯਾਰੀ ਸੀ ਜਿਹੜੀ ਕੋਲੋਂ ਬਚ ਗਿਆ ਉਹ, ਹੋ ਸਕਦਾ ਨਹੀਂ ਤੁਹਾਨੂੰ ਪਾਰਟੀ ਚੋਂ ਬਾਹਰ ਕੱਢ ਦਿੰਦੇ। ਉਹ ਬੋਲਿਆ ਸੀ ਕੁਲਬੀਰ ਜੀਰਾ ਕਿ ਚਿੱਟਾ ਵਿਕਦਾ ਪਿਆ, ਤੇ ਜਦੋਂ ਇਹਨਾਂ ਨੂੰ ਉਹਨੂੰ ਦਬਾਇਆ ਸਾਰਿਆਂ ਨੇ ਤੇ ਫਿਰ ਉਹ ਵੀ ਵਿਚਾਰਾ ਦਬ ਗਿਆ। ਇੱਕ ਤਾਂ ਬੱਚਾ ਸੀ, ਇੱਕ ਫਿਰ ਪਰ ਅਸੀਂ ਇੱਕ ਗੱਲ ਜ਼ਰੂਰ ਤੁਹਾਨੂੰ ਕਹਿੰਦੇ ਹਾਂ, ਇਹ ਜਿਹੜੇ ਕਾਂਗਰਸ ਚੋਂ ਨਿਕਲ ਕੇ ਕਿਸੇ ਪਾਰਟੀ 'ਚ ਵੀ ਗਏ ਨੇ ਬੰਦੇ, ਇਹਨਾਂ ਨੂੰ ਵੋਟ ਨਾ ਪਾਇਆ ਜੇ, ਨਾ ਪਾਇਆ ਜੇ, ਨਾ ਪਾਇਆ ਜੇ, ਨਾ ਪਾਇਆ ਜੇ। ਯਾਦ ਨੂੰ ਪਾ ਦਿਓ। ਓਨੇ ਗੁਨਾਹਗਾਰ ਤੁਸੀਂ ਆ, ਓਨੇ ਗੁਨਾਹਗਾਰ ਅਸੀਂ ਆ। ਦੇਖੋ ਸਾਡੀ, ਮੈਂ ਹੈਰਾਨ ਆ, ਮੈਨੂੰ ਸਮਝ ਨਹੀਂ ਲੱਗਦੀ। ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਇੰਦਰਾ ਗਾਂਧੀ ਨੇ ਅਟੈਕ ਕਰਾਇਆ, ਤਾਂ ਉਦੋਂ ਪਿੱਛੇ ਸਾਡੇ ਲੋਕਾਂ ਨੇ ਤਿੰਨ ਵਾਰੀ ਉਹਦੀ ਸਰਕਾਰ ਬਣਾਤੀ। ਪਤਾ ਨਹੀਂ ਚੱਕਰ ਕੀ, ਰੱਬ ਦੀ ਮਰਜ਼ੀ ਕੀ ਹੈ। ਦਰਬਾਰ ਸਾਹਿਬ ਤੇ ਅਟੈਕ ਕਰਾਇਆ ਤੇ ਤਿੰਨ ਵਾਰਾਂ ਸਰਕਾਰ ਬਣਾਤੀ ਉਹਨਾਂ ਦੀ। ਪਰ ਕੈਪਟਨ ਨੇ ਤਾਂ ਬੜਾ ਵੱਡਾ ਧੋਖਾ ਕੀਤਾ ਪੰਜਾਬ ਨਾਲ, ਬੜਾ ਵੱਡਾ ਧੋਖਾ। ਕੈਪਟਨ ਨੇ ਸਾਰਾ ਪੰਜਾਬ ਮਾਰ ਕੇ ਥਾਂ ਰੱਖਤਾ। ਕੈਪਟਨ ਨੇ ਸਾਰਾ ਪੰਜਾਬ ਕਰਜ਼ਾਈ ਕਰਕੇ ਰੱਖਤਾ। ਕੀਤਾ ਇਹਨੇ ਕਿੱਥੋਂ ਸੀ? ਇਹ ਮੋਦੀ ਨਾਲ ਰਲਿਆ ਸੀ ਵੀ ਜਿਹੜੇ ਕਿਸਾਨ ਕਰਜ਼ੇ ਤੋਂ ਬਚੇ ਨੇ, ਮੈਂ ਉਹਨਾਂ ਨੂੰ ਵੀ ਕਰਜ਼ਾਈ ਕਰ ਦਿਆਂਗਾ, ਟੈਨਸ਼ਨ ਨਾ ਲਓ। ਤੇ ਵਾਕਈ ਕਰਤਾ, ਕੋਈ ਕਸਰ ਨਹੀਂ ਛੱਡੀ। ਕੋਈ ਜਿਹੜੇ ਆਪਦੀਆਂ ਲਿਮਟਾਂ ਤਾਰਦੇ ਸੀ, ਪੈਸੇ ਦਿੱਤੀ ਜਾਂਦੇ ਸੀ, ਉਹਨਾਂ ਨੇ ਵੀ ਬੰਦ ਕਰਤੀਆਂ। ਤੇ ਅੱਜ ਵੱਡੇ ਵੱਡੇ ਜਿਹੜੇ ਜ਼ਿਮੀਂਦਾਰ ਨੇ ਨਾ, ਉਹਨਾਂ ਦੀਆਂ ਲਿਮਟਾਂ ਵੱਡੀਆਂ ਸੀ, ਪੈਸੇ ਘਰਾਂ 'ਚ ਲੱਗ ਗਏ, ਕੋਠੀਆਂ ਪੈ ਗਈਆਂ, ਵਿਆਹ ਆ ਗਏ। ਇੱਕ ਸਾਡੇ ਫੁਕਰੇ ਲੋਕ ਨੇ, ਸਾਨੂੰ ਵਿਆਹ ਹੀ ਲੈ ਗਏ ਨੇ ਤੇ ਉਹ ਵੀ ਕਰਜ਼ਾਈ ਹੋ ਗਏ, ਉਹ ਵੀ ਇਹਨੇ ਮਾਰਤੇ। ਸਿਰਫ ਇਸ ਕਰਕੇ ਇਹਨੂੰ ਦਿਸਦਾ ਸੀ ਵੀ ਬੀਜੇਪੀ ਪੰਜਾਬ ਦੇ ਵਿੱਚ ਅਸੀਂ ਲਿਆਉਣ ਦਾ ਚਾਰਾ ਕਰਨਾ ਤੇ ਸਾਰੇ ਕਿਸਾਨ ਕਰਜ਼ਾਈ ਹੋਣਗੇ, ਕੋਈ ਬੋਲੇਗਾ ਨਾ। ਇਹ ਏਡੀ ਕੁੱਤੇ ਦੀ ਪੂਛ ਹੈ ਜਿਹੜਾ ਕੈਪਟਨ ਹੈ। ਪਰ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਜਿਹੜੇ ਬੰਦੇ ਇੱਧਰੋਂ ਨਿਕਲ ਕੇ, ਜੇ ਅਸੀਂ ਇਹਨਾਂ ਨੂੰ ਵੋਟਾਂ ਪਾਉਣੇ ਆ ਨਾ, ਪਾ ਕੇ ਜਿਤਾਉਣੇ ਆ, ਤੇ ਓਨੇ ਹੀ ਗੁਨਾਹਗਾਰ ਅਸੀਂ ਆ। ਹਾਂ, ਇੱਥੇ ਤੁਸੀਂ ਦੇਖ ਲਓ, ਆ ਜਦੋਂ ਫਾਰਮ ਭਰੇ ਨੇ ਰਾਜਾ ਵੜਿੰਗ ਨਾਲ ਏ, ਮੈਂ ਉਹ ਵੀਡੀਓ ਫੋਟੋ ਪਾਵਾਂਗਾ, ਜਿਹੜਾ ਉਹ ਬਾਦਲਾਂ ਦਾ ਉਹ ਸ਼ੇਰ ਸੁਣਾਉਂਦਾ ਹੁੰਦਾ ਉਰਦੂ 'ਚ, ਉਹ ਵੀ ਨਾਲ ਹੈ। ਪਰ ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਦੁਖੀ ਜ਼ਰੂਰ ਹੋ ਜਾਣਗੇ, ਬੁੜੀ ਵੱਲੋਂ ਦੁਖੀ ਹੋ ਜਾਣਗੇ, ਜਵਾਕਾਂ ਵੱਲੋਂ ਦੁਖੀ ਹੋ ਜਾਣਗੇ। ਇਹਨਾਂ ਦੀ ਔਕਾਤ ਕੋਈ ਨਹੀਂ ਰਹਿੰਦੀ, ਔਕਤ ਕੋਈ ਨਹੀਂ ਰਹਿੰਦੀ ਇਹਨਾਂ ਦੀ। ਪਰ ਇਹ ਲੀਡਰ ਜਿਹੜੇ ਬੇਸ਼ਰਮਾਂ ਦਾ ਟੋਲਾ ਆ ਜਾਂਦਾ ਹੈ। ਪਰ ਦੁੱਖ ਤਾਂ ਸਭ ਤੋਂ ਵੱਡਾ ਇੱਥੇ ਆਉਂਦਾ ਜਦੋਂ ਇੰਨੇ ਇੰਨੇ ਵੱਡੇ ਸਾਡੇ ਗੁਰੂ ਸਾਹਿਬ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ। ਮਜ਼ਾਕ ਹੀ ਇਹ ਵੀ ਇੱਕ ਸਹੁੰ ਖਾ ਲਓ ਤੇ ਮੁੜ ਕੇ ਬਾਅਦ ਦੇ ਵਿੱਚ ਇਹਦਾ ਕਾਪੀ ਸੀ, ਕਾਪੀ ਸਮਝੀ, ਤੇ ਬਾਅਦ ਚ ਮੁੱਕਰ ਜੋ, ਫਿਰ ਮੁੱਕਰ ਗਿਆ। ਤੇ ਜੇ ਇਹੋ ਹੀ ਕੈਪਟਨ ਅੰਗਰੇਜ਼ੀ ਤੜਕੇ ਨਾਲ ਆਉਂਦਾ ਤੇ ਸੋਚ ਕੇ ਚੱਲਦਾ, ਜਿੰਨੀ ਪੰਜਾਬੀ ਇਹਨਾਂ ਨੂੰ ਬੱਲੇ ਬੱਲੇ ਕਰਾਈ ਸੀ, ਤੇ ਝਾੜੂ ਫਾੜੂ ਆਉਂਦਾ ਹੀ ਕੋਈ ਨਹੀਂ ਸੀ ਅੱਗੇ ਕੋਈ। ਪਰ ਭਰਾਓ ਸੁਧਰੋ, ਬੜੀ ਵੱਡੀ ਇਹਨੇ ਬੇਅਦਬੀ ਹੋਈ ਸੀ ਬਰਗਾੜੀ 'ਚ, ਉਹਦਾ ਇਨਸਾਫ ਲੈਣ ਦੀ ਖਾਤਰ ਲੋਕਾਂ ਨੇ ਬੜੀ ਹਿੰਮਤ ਕੀਤੀ ਉਹਨੂੰ ਜਿਤਾਉਣ ਲਈ, ਪਰ ਇਸ ਬੰਦੇ ਨੇ ਬੜੀ ਵੱਡੀ ਕਰਤੂਤ ਮਾੜੀ ਕੀਤੀ। ਹੁਣ ਇਹ ਜਿਹੜਾ ਹੰਸਰਾਜ ਹੰਸ ਆ ਕੇ ਵੋਟਾਂ ਮੰਗਦਾ ਪਿਆ, ਲੋਕ ਉਹਦਾ ਵਿਰੋਧ ਕਰਦੇ ਨੇ। ਉਹ ਤਾਂ ਪੰਜਾਬ 'ਚ ਹੀ ਪਹਿਲੀ ਵਾਰ ਆਇਆ। ਅਸਲ ਜਿਹੜੇ ਇਹਨੇ ਆਉਣਾ ਹੁਣ ਸੋਢੀ ਨੇ ਆਉਣਾ ਫਿਰੋਜ਼ਪੁਰ ਤੋਂ, ਤੇ ਲੋਕਾਂ ਨੂੰ ਅਪੀਲ ਕਰਨਾ ਵੀ ਇਹਨੂੰ ਪਵੋ ਅੱਗੋਂ ਛੁੱਟ ਛੁੱਟ ਕੇ ਪੈਣਾ ਤੇ ਇਹ ਹੀ ਹੈ। ਪਿੱਛੇ ਗੁਰੂ ਸਾਹਿਬ ਦੇ ਵਿੱਚ ਆਇਆ ਸੋਢੀ ਤੇ ਲੋਕ ਉੱਥੇ ਇਕੱਠੇ ਹੋ ਗਏ, ਤੇ ਸਾਡੇ ਲੋਕ ਐਡੇ ਗਿਰੇ ਨੇ, ਇੱਕ ਬ੍ਰੈਡ ਤੇ ਇੱਕ ਬੋਤਲ। ਮੈਂ ਲੀਡਰ ਦੇ ਮੂੰਹੋਂ ਗੱਲ ਸੁਣੀ ਹੈ, ਉਹਨੇ ਕਿਹਾ ਸੀ ਉਹਦਾ, ਸਿੱਧੂ ਸਾਹਿਬ ਕਿਹੜੀਆਂ ਗੱਲਾਂ ਤੁਸੀਂ ਕਰਨੇ, ਉਹਦਾ ਜਿਹੜੀ ਆ ਬਾਲਟ ਦੀ ਉਹਦੀ ਇੱਥੋਂ ਦਾ ਤਾਂ ਖਰੀਦਣੇ ਸੌਖੇ ਨੇ। ਮੈਂ ਕਿਉਂ ਉਹਦਾ ਇੱਕ ਘੱਲ ਦਿਓ ਪੇਟੀਆਂ ਸ਼ਰਾਬ ਦੀਆਂ ਤੇ ਨਾਲ ਬ੍ਰੈਡ ਪਕੌੜਾ ਘੱਲ ਦਿਓ, ਵੋਟਾਂ ਆਟੋਮੈਟਿਕ ਹੀ ਪੈ ਜਾਣਗੀਆਂ, ਗੱਲ ਕਿੱਡੀ ਕੁ। ਤੇ ਮੁੜ ਕੇ 5 ਸਾਲ ਲਵੋ ਨਜ਼ਾਰੇ। ਇੰਨੀ ਕੁ ਤੁਹਾਡੀ ਔਕਾਤ ਲੋਕਾਂ ਦੀ ਸਮਝੀ ਇਹਨਾਂ ਨੇ। ਤੇ ਇੱਕ ਜਾਂ 2 ਦਿਨ ਜਾਂ 10 ਦਿਨ ਜਾਂ ਮਹੀਨਾ ਆਪਾਂ ਪੀ ਲਾਂਗੇ ਨਾ ਫਰੀ ਦੀ, ਜਾਂ ਬ੍ਰੈਡ ਪਕੌੜੇ 4 ਦਿਨ ਖਾ ਲਾਂਗੇ, ਤੇ 5 ਸਾਲ ਛੱਡ ਕੇ ਸਾਰੀ ਪੀੜ੍ਹੀ ਆਪਦੇ ਜਵਾਕਾਂ ਦੇ ਕੰਡੇ ਬੀਜਦੇ ਆ। ਤਾਂ ਮੈਂ ਤਾਂ ਫਿਰੋਜ਼ਪੁਰ ਦੇ ਹਲਕੇ ਤੋਂ ਇਹ ਗੱਲ ਆ ਨਾ, ਉਹ ਮੁੰਡਾ ਖੜੋਤਾ ਜਿਹੜਾ ਆਜ਼ਾਦ, ਚੰਗੇ ਬੰਦੇ ਆਜ਼ਾਦ ਖੜੋਤੇ ਨੇ, ਤੁਹਾਨੂੰ ਚੰਗੇ ਬੰਦੇ ਲੱਗਦੇ, ਚੰਗੇ ਕੰਮ ਕਰਦੇ ਨੇ, ਪਾ ਦਿਓ ਵੋਟਾਂ ਉਹਨਾਂ ਨੂੰ। ਇਹ ਇਹਨਾਂ ਦਾ ਯਕੀਨ ਵਿਸ਼ਵਾਸ ਨਾ ਕਰੋ, ਨਾ ਕਰੋ, ਨਾ ਕਰੋ। ਇਹ ਮੁੱਕਰਦੇ ਨੇ ਕਹਿ ਕੇ, ਏਡੇ ਏਡੇ ਦਰਬਾਰ ਸਾਹਿਬ ਦੀਆਂ ਸਹੁੰਆਂ ਖਾ ਕੇ ਤੇ ਇਹ ਮੁੱਕਰ ਜਾਂਦੇ ਨੇ। ਦਰਬਾਰ ਸਾਹਿਬ ਜਾਣਗੇ, ਮੱਥਾ ਟੇਕਦੇ ਆ ਜੀ, ਟਿਕਟ ਮਿਲੀ ਨਤਮਸਤਕ। ਜੇ ਦਰਬਾਰ ਸਾਹਿਬ ਜਾਂਦੇ ਆ, ਉੱਥੇ ਮੱਥਾ ਟੇਕਦੇ ਆ, ਤੇ ਫਿਰ ਗੁਰੂ ਸਾਹਿਬ ਦੇ ਕਹਿਣਿਆਂ ਤੇ ਵੀ ਚੱਲੋ ਨਾ। ਜਦੋਂ ਗਏ ਉਦੋਂ ਟੇਕਿਆ, ਮੁੜ ਕੇ ਬਾਅਦ ਦੇ ਵਿੱਚ ਤੇ ਉੱਥੇ ਜਾ ਕੇ ਵੀ ਕਿਹੜਾ ਲੋਕਾਂ ਨੂੰ ਫਾਹੇ ਚਾੜ੍ਹ ਛੱਡਦੇ ਨੇ, ਮਾਰ ਗਨਮੈਨ ਨਾਲ ਲੈ ਜਾਣਗੇ, ਮਾਰ ਨਾਲ ਮੁਲਕ ਧੱਕੋ ਧੱਕੀ, ਰਾਹ ਛੱਡ ਦਿਓ ਜੀ, ਰਾਹ ਛੱਡ ਦਿਓ ਜੀ। ਗੁਰੂ ਸਾਹਿਬ ਦੇ ਘਰ ਤਾਂ ਕੋਈ ਵੱਡਾ ਤੇ ਕੋਈ ਛੋਟਾ ਨਹੀਂ।
ਪਰ ਨਹੀਂ, ਉੱਥੇ ਵੀ ਜਾਂਦੇ ਨੇ ਤੇ ਹਨੇਰੀ ਲਿਆ ਛੱਡਦੇ ਨੇ। ਇਸ ਕਰਕੇ ਭਰਾਓ, ਸਾਡੀ ਅਪੀਲ ਹੈ, ਆਜ਼ਾਦ ਨੂੰ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜੇ ਕਾਂਗਰਸ ਚੋਂ ਗਏ ਨੇ, ਬੀਜੇਪੀ ਛੱਡ ਕੇ ਕਿਸੇ ਪਾਰਟੀ 'ਚ ਵੀ ਗਏ ਨੇ, ਇਹਨੂੰ ਨਾ ਵੋਟ ਪਾਓ। ਇਹ ਮੁੱਕਰਨ ਵਾਲੇ ਬੰਦੇ ਨੇ, ਮਰ ਗਏ ਤੇ ਮੁੱਕਰ ਗਏ ਦਾ ਕੋਈ ਦਾਰੂ ਨਹੀਂ ਹੈਗਾ। ਇਹ ਉਹ ਬੰਦੇ ਨੇ, ਇਹ ਥੁੱਕ ਕੇ ਚੱਟਣ ਵਾਲੇ ਬੰਦੇ ਜੀ। ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਬਸ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੀ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ।